CM ਸਾਹਿਬ, ਆਪਾਂ ਮਤੇ ਤੇ ਬੋਲੀਏ ਜੀ, ਪਲੀਜ਼। ਹਾਂ ਜੀ, ਪਲੀਜ਼।
ਸਰ, ਇੱਕ ਕੰਮ ਕਰਦੇ ਹਾਂ।
ਇਹ ਪਹਿਲਾਂ ਵਾਲੀ ਗੱਲ ਗਲਤ ਹੈ, ਆਪਾਂ ਕੰਮ ਚਲਾਈਏ। ਚਲੋ ਜੀ।
ਸਪੀਕਰ ਸਾਹਿਬ।
ਜੀ।
ਮੇਰਾ ਗਿਫਟ ਹੈ, ਇੱਕ ਮਿੰਟ ਸਰ, ਸਰ।
ਪਹਿਲੇ ਦੱਸੋ, ਪਹਿਲੇ ਤੁਸੀਂ ਗੱਲ ਹੈ ਜਿੰਦਰੇ ਵਾਲੀ ਦੱਸੋ।
ਨਹੀਂ ਸਪੀਕਰ ਸਾਹਿਬ, ਇਹ ਜਿੰਦਰਾ ਬਾਹਰ ਤਾਂ ਨਹੀਂ ਲਾਉਣਾ ਨਾ, ਅੰਦਰੋਂ ਲਾਉਣਾ ਹੈ। ਤਾਂ ਕਿ ਇੱਥੇ ਰਹਿਣ, ਲੋਕਤੰਤਰ ਦਾ ਮਜ਼ਾ ਆਵੇ, ਵਿਪਕਸ਼ ਹੋਵੇ। ਸਪੀਕਰ ਸਾਹਿਬ, ਸਪੀਕਰ ਸਾਹਿਬ, ਚਲੋ ਚਲੋ ਚਲੋ, ਆਪਾਂ ਬਹੁਤ ਟਾਈਮ ਖਰਾਬ ਨਹੀਂ ਕਰਦੇ।
ਦੇਖੋ, ਇੱਥੇ ਨਾ ਕਿਸੇ ਨੇ ਜਿੰਦਰਾ ਲਾਇਆ। ਇੱਕ ਮਿੰਟ, ਮੇਰੀ ਗੱਲ ਸੁਣੋ। ਨਾ ਲਾਉਣਾ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਗੱਲ ਮੈਂ ਐਪਰੀਸ਼ੀਏਟ ਕਰਦਾ। ਇਹ ਚਾਹੁੰਦੇ ਵੀ ਡਿਸਕਸ਼ਨ ਹੋਵੇ। ਜਦੋਂ ਆਪਣੀ ਗੱਲ ਕਹਿ ਕੇ ਇੱਕ ਪੱਖ ਤੁਰ ਜਾਂਦਾ ਹੈ, ਦੂਜਾ ਪੱਖ ਲੋਕਾਂ ਦੀ ਗੱਲ ਸੁਣਦਾ ਨਹੀਂ, ਇਹ ਤੇ ਗਲਤ ਗੱਲ ਹੈ ਨਾ।
ਸਪੀਕਰ ਸਾਹਿਬ, ਸਪੀਕਰ ਸਾਹਿਬ।
ਜੀ।
ਅਸਲ 'ਚ ਜਿੰਦੇ ਨਾਲ ਫਸ ਗਏ, ਅਸਲ 'ਚ ਜਿੰਦੇ ਨਾਲ ਫਸ ਗਏ। ਮੈਂ ਤੁਹਾਨੂੰ ਗਿਫਟ ਦਿੱਤਾ ਹੈ। ਮੈਂ ਇਹ ਨਾਲ ਬੇਨਤੀ ਕਰ ਦਿੰਦਾ, ਜੇ ਬਾਹਰ ਜਾਣਾ ਚਾਹੁੰਦੇ ਨੇ ਤਾਂ ਇਹਨਾਂ ਨੂੰ ਜਾ ਲੈਣ ਦਿਓ ਜੀ, ਉਹ ਤੋਂ ਬਾਅਦ ਚ ਲਾ ਲਾਂਗੇ ਫਿਰ ਆਪਾਂ, ਤਾਂ ਕਿ ਅੰਦਰ ਨਾ ਆ ਸਕਣ ਫਿਰ ਦੁਬਾਰਾ। ਚਲੋ ਚਲੋ। ਸਪੀਕਰ ਸਾਹਿਬ, ਇਹਨਾਂ ਨੇ ਜਾਣਾ ਹੈ, ਇਹਨਾਂ ਨੇ ਜਾਣਾ ਹੈ, ਇਹ ਸੱਚ ਸੁਣ ਨਹੀਂ ਸਕਦੇ। ਇਹਨਾਂ ਨੇ ਜਾਣਾ ਹੈ, ਇਹਨਾਂ ਨੂੰ ਜਾਣ ਦਾ ਕੋਈ ਬਹਾਨਾ ਦੇ ਦਿਓ ਜੀ।
ਦੇਖੋ, ਮਾਨਯੋਗ ਮੁੱਖ ਮੰਤਰੀ ਸਾਹਿਬ, ਮਾਨਯੋਗ ਲੀਡਰ ਆਫ ਆਪੋਜੀਸ਼ਨ ਸਾਹਿਬ,
ਉਹ ਤਾਲਾ ਅੰਦਰੋਂ ਲੱਗ ਰਿਹਾ ਮਿਸਟਰ ਬਾਜਵਾ।
ਜਿਹੜੀ
ਤਾਲਾ ਅੰਦਰੋਂ ਲੱਗ ਰਿਹਾ ਹੈ, ਤਾਲਾ ਬਾਹਰੋਂ ਨਹੀਂ ਲੱਗ ਰਿਹਾ, ਤਾਲਾ ਅੰਦਰੋਂ ਲੱਗ ਰਿਹਾ ਹੈ ਤਾਂ ਕਿ ਤੁਸੀਂ ਅੰਦਰ ਰਹੋ। ਚਲੋ ਜਾਓ। ਸਪੀਕਰ ਸਾਹਿਬ, ਇਹਨਾਂ ਨੂੰ ਜਾਣ ਦਿਓ, ਇਹਨਾਂ ਨੂੰ ਜਾਣ ਦਿਓ, ਬਾਅਦ ਚ ਕਰ ਲਾਂਗੇ।
ਮੈਂ ਬੇਨਤੀ ਕਰਦਾ ਪੱਖ ਔਰ ਵਿਪਕਸ਼ ਨੂੰ ਕਿ ਇੱਥੇ ਜਿਹੜੀ ਗੱਲ ਜਿੰਦਰੇ ਵਾਲੀ ਹੋਈ ਹੈ, ਉਹ ਸਿੰਬੋਲਿਕ ਹੈ ਕਿ ਤੁਸੀਂ ਇੱਥੇ ਬੈਠੇ ਰਹੋ, ਬਿਲਕੁਲ ਬਹਿਣਾ ਚਾਹੀਦਾ। ਮੈਂ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਲੋਕਾਂ ਨੇ ਆਪਾਂ ਨੂੰ ਇੱਥੇ ਵੋਟਾਂ ਪਾ ਕੇ ਭੇਜਿਆ, ਆਪਣੀ ਨੁਮਾਇੰਦਗੀ ਦੇਣ ਲਈ ਭੇਜਿਆ, ਉਹਨਾਂ ਲੋਕਾਂ ਦੀ ਆਪਣੇ ਤੋਂ ਇਹ ਤਵੱਕੋ ਹੈ ਕਿ ਅਸੀਂ ਉਹਨਾਂ ਦੇ ਦੁੱਖ ਦਰਦ ਨੂੰ ਇੱਥੇ ਰੱਖੀਏ। ਜੇ ਕੋਈ ਮਾਣਯੋਗ ਮੈਂਬਰ ਕਿਸੇ ਦਾ ਦੁੱਖ ਦਰਦ ਰੱਖਦਾ ਤੇ ਉਹਨੂੰ ਸੁਣੀਏ। ਇਹ ਬਿਲਕੁਲ ਜਸਟੀਫਾਈਡ ਨਹੀਂ ਕਿ ਇੱਕ ਧਿਰ ਬੋਲੀ ਜਾਂਦੀ ਹੈ, ਦੂਜੀ ਧਿਰ ਵਾਕਆਊਟ ਕਰਕੇ ਚੱਲ ਜੇ। ਸੋ 10 ਮਿੰਟ ਇੱਥੇ ਹਾਜ਼ਰੀ ਲਾਈ ਆਪਦੀ ਤੇ ਆਪਾਂ ਚੱਲ ਗਏ। ਉਸ ਗੱਲ ਨੂੰ ਬਿਲਕੁਲ ਸਿੰਬੋਲਿਕ ਤੌਰ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਠੀਕ ਕਿਹਾ।
ਇੱਕ ਮਿੰਟ।
ਜੀ, ਮੁੱਖ ਮੰਤਰੀ ਸਾਹਿਬ।
ਇੱਕ ਮਿੰਟ ਸਪੀਕਰ ਸਾਹਿਬ, ਸਪੀਕਰ ਸਾਹਿਬ, 4-5 ਦਿਨ ਪਹਿਲਾਂ ਰਵਨੀਤ ਬਿੱਟੂ ਹੋਰੀ ਮਿਊਨਿਸਪਲ ਕਮਿਸ਼ਨਰ ਦੇ ਦਫ਼ਤਰ ਨੂੰ ਤਾਲਾ ਲਗਾਉਣ ਗਏ ਸੀ, ਉਹ ਤਾਲਾ ਠੀਕ ਹੈ। ਇਹ ਤਾਲਾ ਅੰਦਰੋਂ ਲਾ ਰਹੇ ਹਾਂ, ਅੰਦਰੋਂ, ਤਾਂ ਕਿ ਤੁਸੀਂ ਇੱਥੇ ਬੈਠੇ ਰਹੋ। ਤੁਸੀਂ ਨਜ਼ਾਰੇ ਲੈਣ ਵਾਸਤੇ ਆਏ ਹੋ। 2 ਮਿੰਟ ਮੁਰਦਾਬਾਦ ਕਰੋ, ਫੋਟੋਆਂ ਛਪ ਗਈਆਂ, ਚਲੋ। ਤਾਲਾ ਲਵਾਓ।
ਮੈਂ
ਸਰ, ਕਾਂਗਰਸ ਪਾਰਟੀ ਦੇ ਦਫ਼ਤਰ ਨੂੰ ਵੀ ਤਾਲਾ ਲਵਾਓ।
ਜੀ।